ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਫਿਰ ਤੋਂ ਤੁਹਾਡੇ ਲਈ ਔਰਗੈਂਜਾ ਜਰੀ ਦੇ ਵਿੱਚ ਸੂਟ ਲੈ ਕੇ ਆਏ ਜੀ। ਪਾਰਟੀ ਵੀਅਰ ਸੂਟ ਰਹਿਣਗੇ, ਬਹੁਤ ਵਧੀਆ ਨਾਰਮਲ ਰੇਂਜ ਦੇ ਵਿੱਚ ਰਹਿਣਗੇ। ਕਲਰ ਇਹਨਾਂ ਦੇ ਕੁਛ ਕੁ ਰਿਪੀਟ ਦੇ ਵਿੱਚ ਦੁਬਾਰਾ ਤੋਂ ਆ ਗਏ, ਕੁਛ ਕੁ ਚੇਂਜ ਹੋ ਗਏ ਪ੍ਰਿੰਟ ਵੀ। ਜੋ ਵੀ ਤੁਹਾਨੂੰ ਪਸੰਦ ਹੈ ਜੀ ਇਹਨਾਂ ਦੇ ਜਲਦੀ ਜਲਦੀ ਆਰਡਰ ਕਰ ਲਓ। ਪੰਜ ਛੇ ਦਿਨ ਤਾਂ ਮੇਰੇ ਕੋਲ ਹੀ ਹੋ ਗਏ ਪਿਆ ਨੂੰ, ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਫਿਰ ਸੇਮ ਕਲਰ ਡਿਜ਼ਾਈਨ ਨਹੀਂ ਮਿਲਦਾ। ਇਹ ਤੁਸੀਂ ਆਲ ਓਵਰ ਲੈਣਾ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਜੇ ਤੁਸੀਂ ਮੈਚਿੰਗ ਲੈਣਾ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਉੱਤੇ ਆਪਾਂ ਬਲੌਗ ਦੀ ਵੀਡੀਓ ਡੇਲੀ ਸ਼ਾਮ ਨੂੰ ਅਪਲੋਡ ਕਰਦੇ ਹਾਂ ਜੀ। ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਲੱਗੀ ਵੀਡੀਓ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਭੈਣਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਜਲਦੀ ਜਲਦੀ ਆਪਣੇ ਸੂਟਾਂ ਦੇ ਆਰਡਰ, ਰਿਕੁਐਸਟ ਹੈ ਤੁਸੀਂ ਆਪਣੇ ਵਰਕ ਵਾਲੇ ਸੂਟ ਜਲਦੀ ਜਲਦੀ ਆਰਡਰ ਕਰ ਲਓ ਜੀ, ਤਾਂ ਕਿ ਤੁਹਾਡੇ ਸੂਟ ਨੇ ਜਿਹੜੇ ਫਿਰ ਟਾਈਮ ਸਿਰ ਤਿਆਰ ਹੋ ਜਾਂਦੇ ਨੇ, ਫਿਰ ਥੋੜ੍ਹੇ ਥੋੜ੍ਹੇ ਨਾਲ ਹੀ ਟਾਈਮ ਲੱਗ ਜਾਂਦਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ, ਇੱਕ ਇਹ ਵਾਲਾ ਕਲਰ ਆ ਗਿਆ, ਇਹ ਆਪਣੇ ਕੋਲ ਪਹਿਲਾਂ ਵੀ ਆਇਆ ਸੀ ਅਨੀਅਨ ਕਲਰ ਦੇ ਵਿੱਚ। ਤੇ ਦੇਖੋ ਇਸ ਤਰ੍ਹਾਂ ਦਾ ਇਹ ਔਰਗੈਂਜਾ ਦੇ ਵਿੱਚ ਜਰੀ ਦਾ ਵਰਕ ਹੋਇਆ ਹੋਇਆ ਜੀ, ਸਾਰੇ ਸੂਟ ਦੇ ਵਿੱਚ ਪ੍ਰਿੰਟਡ, ਬਹੁਤ ਵਧੀਆ ਪਾਰਟੀ ਵੀਅਰ ਸੂਟ ਨੇ। ਕਾਫੀ ਸੂਟ ਇਹ ਆਪਣੇ ਕੋਲ ਇਹ ਤੋਂ ਪਹਿਲਾਂ ਸੇਲ ਹੋ ਗਏ ਜੀ, ਇਹ ਦੁਬਾਰਾ ਰਿਪੀਟ ਦੇ ਵਿੱਚ ਆਏ ਨੇ। ਇਹਦੇ ਵਿੱਚ ਨਿਊ ਡਿਜ਼ਾਈਨ, ਨਿਊ ਪ੍ਰਿੰਟ ਆਇਆ ਜੀ। ਤੇ ਇਹਦੇ ਨਾਲ ਆਪਾਂ ਨੇ ਸਿੱਕਾ ਦੀ ਸਿੱਕਾ ਸਿਲਕ ਦੀ ਰੱਖੀ ਹੈ ਜੀ ਸਲਵਾਰ। ਸਲਵਾਰ ਦੀ ਫੈਬਰਿਕ ਇਹ ਹੋ ਜਾਂਦੀ ਹੈ ਵੀ ਜਿਹੜਾ ਜਿਹੜੀ ਫੈਬਰਿਕ ਚੋਂ ਕਲਰ ਮਿਲ ਗਿਆ ਆਪਾਂ ਉਹੀ ਰੱਖਦੇ ਹਾਂ। ਜਿਹੜੀ ਸਿੱਕਾ ਸਿਲਕ ਹੈ ਇਹ ਵੀ ਪਿਓਰ ਨੈਚੁਰਲ ਕਰੇਪ ਵਰਗੀ ਹੋਈ ਹੈ ਜੀ, ਇਹ ਸਮਾਂ ਉਸ ਤੋਂ ਵਧੀਆ ਹੈ, ਇਹਦੇ ਨਾਲ ਕੋਈ ਵੀ ਤੁਹਾਨੂੰ ਕੰਪਲੇਨ ਨਹੀਂ ਆਊਗੀ। ਦੇਖੋ, ਜੇ ਤੁਸੀਂ ਇਹਦੇ ਨਾਲ ਦੁਪੱਟਾ ਐਡ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਵਿਦਆਊਟ ਦੁਪੱਟਾ ਇਹਦਾ ਪ੍ਰਾਈਸ ਰਹੂਗਾ ਜੀ ਉਨੱਤੀ ਸੌ ਰੁਪਏ। ਜੇ ਤੁਸੀਂ ਬਿਨਾਂ ਦੁਪੱਟੇ ਤੋਂ ਲੈਣਾ, ਜੇ ਤੁਸੀਂ ਇਹਦੇ ਨਾਲ ਦੁਪੱਟਾ ਐਡ ਕਰਾਓਗੇ ਜੀ ਤਾਂ ਹਜ਼ਾਰ ਰੁਪਏ ਦਾ ਦੁਪੱਟਾ ਤੁਹਾਨੂੰ ਅਲੱਗ ਤੋਂ ਲੱਗ ਜੂਗਾ ਵਿੱਚ। ਜੇ ਤੁਸੀਂ ਇਹ ਆਲ ਓਵਰ ਸੂਟ ਲੈਣਾ ਤਾਂ ਆਲ ਓਵਰ ਵੀ ਮਿਲ ਜੂਗਾ, ਆਲ ਓਵਰ ਪਊਗਾ ਜੀ ਤੁਹਾਨੂੰ ਉਨਤਾਲੀ ਸੌ ਰੁਪਏ ਦਾ। ਆਲ ਓਵਰ ਸੂਟ ਦਾ ਵੀ ਹਜ਼ਾਰ ਰੁਪਏ ਤੁਹਾਨੂੰ ਹੋਰ ਐਡ ਹੋ ਜੂਗਾ ਇਹਦੇ ਵਿੱਚ। ਮੈਚਿੰਗ ਸੂਟ ਉਨੱਤੀ ਸੌ ਦਾ ਪਏਗਾ ਜੀ ਤੇ ਆਲ ਓਵਰ ਸੂਟ ਪਊਗਾ ਉਨਤਾਲੀ ਸੌ ਦਾ। ਦੇਖੋ ਜੀ, ਪਹਿਲਾ ਕਲਰ ਆ ਗਿਆ ਇਹਦੇ ਵਿੱਚ ਅਨੀਅਨ ਕਲਰ, ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ। ਚਨਾਰ ਦੀ ਔਰਗੈਂਜਾ ਦੀ ਫੈਬਰਿਕ ਰਹੂਗੀ ਜੀ। ਦੇਖੋ, ਇਹਦੇ ਉੱਪਰ ਇਸ ਤਰ੍ਹਾਂ ਦੀ ਸਟੈਂਪ ਵੀ ਲੱਗੀ ਹੋਈ ਹੈ ਤੇ ਆਪਾਂ ਤੁਹਾਨੂੰ ਪੱਕੀ ਸਟੈਂਪ ਵੀ ਦਿਖਾਵਾਂਗੇ ਸੂਟ ਦੇ ਉੱਪਰ। ਦੇਖੋ, ਚਨਾਰ ਦੀ ਔਰਗੈਂਜਾ, ਇਹ ਵਿੱਚ ਸਾਰਾ ਜਰੀ ਦਾ ਕੰਮ ਹੋਇਆ ਹੈ। ਦੇਖੋ ਜੀ, ਕਹਿਣ ਨੂੰ ਕੋਈ ਬਾਦਲਾ ਕਹੀ ਜਾਵੇ, ਕੁਛ ਮਰਜ਼ੀ ਕਹੀ ਜਾਵੇ ਜੀ, ਇਹ ਜਰੀ ਦਾ ਕੰਮ ਹੋਇਆ ਹੈ, ਇਹਦੇ ਵਿੱਚ ਜਰੀ ਦਾ ਪ੍ਰਿੰਟ ਬਣਿਆ ਹੋਇਆ ਇਸ ਤਰ੍ਹਾਂ। ਤੇ ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ, ਇਹਦੇ ਨਾਲ ਨੈਚੁਰਲ ਕਰੇਪ ਦੀ ਸਲਵਾਰ ਰੱਖੀ ਹੋਈ ਹੈ ਆਪਾਂ ਨੇ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਉਨੱਤੀ ਸੌ ਰੁਪਏ ਦੇ ਵਿੱਚ ਸੂਟ ਹੈ ਜਿਹੜਾ ਤੁਹਾਡੇ ਕੋਲ ਆ ਜਾਊਗਾ। ਦੋ ਕਲਰ ਆ ਗਏ ਜੀ, ਜਿਹੜੇ ਆਪਾਂ ਨਵੇਂ ਕਲਰ ਨੇ ਪਹਿਲਾਂ ਉਹ ਦਿਖਾਈਏ। ਤੀਸਰਾ ਕਲਰ ਆ ਗਿਆ ਜੀ ਇਹ ਵਾਲਾ, ਇਹ ਪਹਿਲਾ ਕਲਰ ਨਹੀਂ ਆਇਆ ਸੀ ਜੀ ਡਿਜ਼ਾਈਨ, ਪਹਿਲਾਂ ਚਾਰ ਕਲਰ ਹੀ ਸੀਗੇ। ਦੇਖੋ ਜੀ, ਇੱਕ ਇਹ ਵਾਲਾ ਕਲਰ ਆ ਗਿਆ, ਇਹਦੇ ਨਾਲ ਵੀ ਇਸ ਤਰ੍ਹਾਂ ਦੀ ਆਪਾਂ ਨੇ ਸਲਵਾਰ ਰੱਖੀ ਹੈ ਜੀ। ਦੇਖੋ, ਸਾਰੀ ਫੈਬਰਿਕ ਸੇਮ ਰਹੂਗੀ, ਸਾਰਿਆਂ ਦਾ ਪ੍ਰਿੰਟ ਹੈ ਜਿਹੜਾ ਉਹ ਅਲੱਗ-ਅਲੱਗ ਹੋਊਗਾ ਜੀ ਤੇ ਸਾਰਿਆਂ ਦਾ ਪ੍ਰਾਈਸ ਸੇਮ ਰਹੂਗਾ। ਬਹੁਤ ਪਿਆਰੇ ਸੂਟ ਨੇ ਪਾਰਟੀ ਵੀਅਰ। ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਵੀ ਬਹੁਤ ਸੋਹਣਾ ਦੇਖੋ, ਇਹ ਕਲਰ ਨਵੇਂ ਨੇ। ਇਹ ਹੈਗਾ ਜੀ ਮਾਊਸ ਦੇ ਨਾਲ, ਇਹਦਾ ਮਾਊਸ ਦੀ ਆਪਾਂ ਨੇ ਸਲਵਾਰ ਰੱਖੀ ਹੈ। ਦੇਖੋ ਜੀ, ਇਹਦਾ ਫੋਨ ਦੇ ਵਿੱਚ ਥੋੜਾ ਜਿਹਾ ਫਰਕ ਦਿਖ ਰਿਹਾ, ਇੱਥੋਂ ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ। ਦੇਖੋ ਜੀ, ਇਹਦੀ ਬੇਸ ਜ਼ਮੀਨ ਕਲਰ ਹੈ ਜਿਹੜਾ ਉਹ ਮਾਊਸ ਕਲਰ ਹੈ, ਆਪਾਂ ਨੇ ਰੱਖੀ ਹੈ ਜੀ ਇਹਦੇ ਨਾਲ ਮਾਊਸ ਕਲਰ ਦੀ ਸਲਵਾਰ। ਥੋੜਾ ਜਿਹਾ ਇਹਦੇ ਵਿੱਚ ਜਿਹੜਾ ਪ੍ਰਿੰਟ ਹੈ ਉਹ ਗੂੜਾ, ਤਾਂ ਕਰਕੇ ਤੁਹਾਨੂੰ ਸਲਵਾਰ ਦਾ ਕਲਰ ਹੈ ਜਿਹੜਾ ਅਲੱਗ ਲੱਗਦਾ ਹੋਊਗਾ, ਪਰ ਨਹੀਂ, ਇਹ ਸੇਮ ਫੈਬਰਿਕ ਹੀ ਹੈ, ਸੇਮ ਕਲਰ ਹੈ ਇਹਦਾ ਮਾਊਸ ਕਲਰ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚਾਰ ਕਲਰ ਹੋ ਗਏ ਜੀ। ਪੰਜਵਾਂ ਤਾਂ ਆਪਣੇ ਕੋਲੇ ਸੇਮ ਦੁਬਾਰਾ ਫੇਰ ਆ ਗਿਆ, ਇਹ ਪਹਿਲਾਂ ਵੀ ਆਇਆ ਸੀ ਪਿੰਕ ਕਲਰ। ਇਹਦੀ ਵੀ ਬਹੁਤ ਜ਼ਿਆਦਾ ਸੂਟ ਦੀ ਕਲਰ ਦੀ ਡਿਮਾਂਡ ਹੋਈ ਹੈ। ਦੇਖੋ, ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ। ਇਸ ਤੋਂ ਬਾਅਦ ਵਾਲਾ ਕਲਰ ਵੀ ਬਹੁਤ ਪਿਆਰਾ ਦੇਖੋ ਜੀ। ਦੇਖੋ ਜੀ, ਇਸ ਤਰ੍ਹਾਂ ਦਾ ਇਹਦੇ ਵਿੱਚ ਇਹ ਕਲਰ ਆ ਗਿਆ ਤੇ ਪ੍ਰਿੰਟ ਇਹਨਾਂ ਦਾ ਸੇਮ ਹੀ ਰਹੂਗਾ ਸਾਰਿਆਂ ਦਾ। ਦੇਖੋ, ਆਪਾਂ ਨੇੜੇ ਤੋਂ ਦਿਖਾਵਾਂਗੇ, ਇਸ ਤਰ੍ਹਾਂ ਦੀ ਆਪਾਂ ਨੇ ਇਹਦੇ ਨਾਲ ਸਲਵਾਰ ਰੱਖੀ ਹੋਈ ਹੈ। ਜੇ ਤੁਹਾਨੂੰ ਸੂਟ ਪਸੰਦ ਹੈ ਤਾਂ ਜੋ ਵੀ ਕਹੇ, ਸਾਰੇ ਕਲਰ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇ ਜੀ, ਜਲਦੀ ਜਲਦੀ ਸੂਟ ਆਪਣੇ ਬੁੱਕ ਕਰ ਲਓ। ਇਸ ਇਸ ਤੋਂ ਬਾਅਦ ਵਾਲਾ ਕਲਰ ਆ ਗਿਆ ਜੀ ਪਿਸਤਾ ਕਲਰ। ਦੇਖੋ, ਇਹ ਵੀ ਡਿਜ਼ਾਈਨ ਪ੍ਰਿੰਟ ਬਹੁਤ ਸੋਹਣਾ ਗਾ। ਸਰਦਾਰੀ ਜੇ ਕਲਰ ਨੇ ਸਾਰੇ, ਕੋਈ ਵੀ ਜ਼ਿਆਦਾ ਭੜਕੀਲਾ ਨਹੀਂ ਹੈਗਾ ਜਾਂ ਕੋਈ ਜ਼ਿਆਦਾ ਆਪਣਾ ਬਣਿਆ ਹੋਇਆ ਜਾਂ ਵੀਡੀਓ ਦੇ ਵਿੱਚ ਵੀ ਓਵਰ ਨਹੀਂ ਲੱਗ ਰਿਹਾ। ਸਿੰਪਲ ਸੂਟ ਨੇ ਦੇਖੋ ਜੀ, ਪਾਰਟੀ ਵੀਅਰ ਨੇ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਵਰਕ ਵਾਲੇ ਸੂਟ ਹੀ ਆਪਾਂ ਪਾਰਟੀ ਤੇ ਪਾ ਸਕਦੇ ਹਾਂ, ਪ੍ਰਿੰਟ ਸੂਟ ਵੀ ਹੁਣ ਬਹੁਤ ਵਧੀਆ ਆ ਰਹੇ ਨੇ। ਜਿਵੇਂ ਮਰਜ਼ੀ ਆਪਾਂ ਇਹਨਾਂ ਨੂੰ ਰੈਡੀ ਕਰਕੇ ਇਹਨਾਂ ਨਾਲ ਦੁਪੱਟੇ ਸੋਹਣੇ ਢੰਗ ਨਾਲ ਤਿਆਰ ਕਰਕੇ ਆਪਾਂ ਪਾ ਸਕਦੇ ਹਾਂ। ਇਸ ਤੋਂ ਬਾਅਦ ਇੱਕ ਇਹ ਵਾਲਾ ਕਲਰ ਆ ਗਿਆ ਜੀ। ਇਹ ਤਾਂ ਆਪਣੇ ਕੋਲੇ ਇਹ ਤੁਹਾਨੂੰ ਮਿਲ ਜਾਣਗੇ ਜੀ ਆਲ ਓਵਰ ਵੀ, ਪਰ ਆਰਡਰ ਜਲਦੀ ਜਲਦੀ ਕਰਨੇ ਪੈਣਗੇ, ਫਿਰ ਬਾਅਦ ਦੇ ਵਿੱਚ ਸੇਮ ਜੇ ਨਾ ਮਿਲਿਆ ਫਿਰ ਔਖਾ ਹੋ ਜਾਂਦਾ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਸਲਵਾਰ। ਇਹ ਫੋਨ ਦੇ ਵਿੱਚ ਨਾ ਥੋੜਾ ਜਿਹਾ ਲੈਮਨ ਕਲਰ ਲਾਈਟ ਦਿਖ ਰਿਹਾ ਤੇ ਸਲਵਾਰ ਦਾ ਕਲਰ ਡਾਰਕ ਹੈ, ਪਰ ਨਹੀਂ, ਸਲਵਾਰ ਦਾ ਕਲਰ ਇਹਦੇ ਨਾਲ ਦਾ ਹੀ ਹੋਊਗਾ। ਦੇਖੋ, ਇਸ ਤਰ੍ਹਾਂ ਆਹ ਕਲਰ ਨਾਲ ਦੀ ਰੱਖੀ ਹੈ ਜੀ ਆਪਾਂ ਨੇ ਸਲਵਾਰ। ਦੇਖੋ, ਜੇ ਤੁਸੀਂ ਆਲ ਓਵਰ ਲਾਉਂਗੇ ਜੀ, ਪ੍ਰਾਈਸ ਦੱਸ ਦਿੱਤਾ, ਤਾਂ ਤੁਹਾਨੂੰ ਪਊਗਾ ਜੀ ਇਹ ਉਨਤਾਲੀ ਸੌ ਰੁਪਏ ਦੇ ਵਿੱਚ। ਜੇ ਤੁਸੀਂ ਮੈਚਿੰਗ ਲਾਉਂਗੇ ਫਿਰ ਪਊਗਾ ਜੀ ਉਨੱਤੀ ਸੌ ਰੁਪਏ ਦੇ ਵਿੱਚ। ਦੁਪੱਟਾ ਤੁਸੀਂ ਅਲੱਗ ਤੋਂ ਐਡ ਕਰਵਾ ਸਕਦੇ ਹੋ ਇਹਦੇ ਨਾਲ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ, ਤਾਂ ਉਹਦੇ ਨਾਲ ਦੀ ਆਪਾਂ ਤੁਹਾਨੂੰ ਦਿਖਾਉਂਦੇ ਜਿਹੜੇ ਮੇਰੇ ਸੂਟ ਮੋਟੇ ਸਿਲਾਈ ਲਈ ਦਿੱਤੇ ਹੋਏ ਸੀ, ਉਹ ਬਣ ਕੇ ਆ ਗਏ। ਦੇਖੋ ਜੀ, ਇਹ ਰਾਮਟੈਕਸ ਦਾ ਪਸ਼ਮੀਨਾ, ਨੇਵੀ ਬਲੂ ਕਲਰ ਹੈ ਇਹਦਾ। ਜੇ ਤੁਸੀਂ ਐਵੇਂ ਦਾ ਡਿਜ਼ਾਈਨ ਜੀ ਸਿਲਕ ਪਸ਼ਮੀਨੇ ਤੇ ਕਰਵਾਉਣਾ ਤਾਂ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਜੇ ਤੁਸੀਂ ਨੇ ਐਵੇਂ ਰਾਮਟੈਕਸ ਦੇ ਪਸ਼ਮੀਨੇ ਤੇ ਪਲੇਨ ਤੇ ਕਰਵਾਉਣਾ ਤਾਂ ਇਹ ਤੇ ਵੀ ਕਰਵਾ ਸਕਦੇ ਹੋ। ਮੇਰੇ ਜਿਹੜਾ ਖੁਦ ਪਾਇਆ ਹੋਇਆ ਹੈਗਾ, ਇਹ ਵੀ ਰਾਮਟੈਕਸ ਦੇ ਪਸ਼ਮੀਨੇ ਤੇ ਵਰਕ ਹੋਇਆ ਹੋਇਆ ਜੀ, ਬਹੁਤ ਨਿੱਘਾ ਸੂਟ ਹੈ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਮੈਂ ਇਹੀ ਦੇਖ ਕੇ ਇਹ ਸੂਟ ਆ ਜਿਹੜਾ ਰੈਡੀ ਕੀਤਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਆਪਾਂ ਨੇ ਛੋਟੇ ਛੋਟੇ ਫਲਾਵਰ ਬਣਾਏ ਨੇ ਸੈਂਟਰ ਦੇ ਵਿੱਚ ਰੱਖ ਕੇ, ਦੋ ਸੈਂਟਰ ਪੈਨਲ ਨੇ। ਗਲੇ ਤੇ ਵੀ ਕੋਈ ਬਸ ਇੰਨਾ ਸੈਂਟਰ ਪੈਨਲ ਹੀ ਨੇ, ਕੋਈ ਜ਼ਿਆਦਾ ਉਹ ਨਹੀਂ ਹੈਗਾ। ਬਾਂਹ ਤੇ ਆਪਾਂ ਨੇ ਇਸ ਤਰ੍ਹਾਂ ਦਾ ਕੰਮ ਰੱਖਿਆ ਜੀ। ਸਲਵਾਰ ਮੈਂ ਇਹਦੀ ਪਲੇਨ ਰੱਖੀ ਹੈ। ਜੇ ਤੁਸੀਂ ਸਲਵਾਰ ਤੇ ਵੀ ਇਸ ਤਰ੍ਹਾਂ ਦੀ ਬੇਲ ਬਣਵਾਉਣੀ ਚਾਹੁੰਦੇ ਹੋ ਜਾਂ ਇਸ ਤਰ੍ਹਾਂ ਦਾ ਬਾਂਹ ਵਾਲਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਤੇ ਬਾਕੀ ਤੁਸੀਂ ਹੁਣ ਸਿਲਕ ਪਸ਼ਮੀਨੇ ਦਾ ਜ਼ਿਆਦਾ ਟ੍ਰੈਂਡ ਹੈ ਜੀ, ਸਿਲਕ ਪਸ਼ਮੀਨੇ ਤੇ ਹੀ ਵਰਕ ਕਰਵਾਉਣ ਦਾ ਫਾਇਦਾ। ਇਹ ਰਾਮਟੈਕਸ ਪਸ਼ਮੀਨਾ ਤਾਂ ਕਾਫੀ ਟਾਈਮ ਤੋਂ ਚੱਲ ਰਿਹਾ, ਪਰ ਮੈਨੂੰ ਐ ਵੀ ਮੈਂ ਨਿੱਘੇ ਜ਼ਿਆਦਾ ਲੱਗਦੇ ਨੇ, ਮੈਂ ਇਹੀ ਜ਼ਿਆਦਾ ਵਧੀਆ ਪਾ ਕੇ ਰਾਜੀ, ਪਰ ਮੈਂ ਹੁਣ ਸਿਲਕ ਪਸ਼ਮੀਨੇ ਤੇ ਵੀ ਤਿਆਰ ਕਰਵਾਏ ਨੇ, ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਇਹਦਾ ਨੇਵੀ ਬਲੂ ਕਲਰ ਹੈ, ਇਹਦੇ ਨਾਲ ਦੁਪੱਟਾ ਮੇਰੇ ਕੋਲ ਘਰੋਂ ਮਿਲ ਗਿਆ ਜੀ। ਇਸ ਤਰ੍ਹਾਂ ਦੇ ਆਪਾਂ ਨੇ ਸਰਦਈ ਕਲਰ ਦਾ, ਸਰਦਈ ਕਲਰ ਦੀ ਆਪਾਂ ਨੇ ਪਾਈਪਿੰਗ ਲਾਈ ਹੈ ਸੂਟ ਨੂੰ। ਇਸ ਤਰ੍ਹਾਂ ਦਾ ਆਪਾਂ ਨੇ ਦੁਪੱਟਾ ਇਹ ਘਰੋਂ ਹੀ ਲੱਗ ਗਿਆ, ਆਪਣੇ ਕੋਲ ਪਏ ਹੁੰਦੇ ਨੇ ਜੀ ਵਾਧੂ ਦੁਪੱਟੇ। ਜੇ ਤੁਸੀਂ ਐਵੇਂ ਦਾ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਸਿਲਕ ਪਸ਼ਮੀਨੇ ਤੇ ਇਹਦਾ ਪ੍ਰਾਈਜ਼ ਘੱਟ ਰਹਿ ਜਾਊਗਾ ਜੀ, ਸੌਰੀ ਸਿਲਕ ਪਸ਼ਮੀਨੇ ਤੇ ਪ੍ਰਾਈਜ਼ ਇਹਦਾ ਥੋੜ੍ਹਾ ਜਿਹਾ ਵੱਧ ਪਊਗਾ, ਕਿਉਂ ਉਹਦਾ ਸਿਲਕ ਪਸ਼ਮੀਨੇ ਦਾ ਸੂਟ ਹੀ ਤੇਰਾਂ ਸੌ ਪੰਜਾਹ ਰੁਪਏ ਹੈ। ਬਾਕੀ ਵਰਕ ਦੇ ਹਿਸਾਬ ਨਾਲ ਜੇ ਤੁਸੀਂ ਸੇਮ ਵਰਕ ਸਿਲੈਕਟ ਕਰੋਗੇ ਇਹਦਾ ਪ੍ਰਾਈਜ਼ ਰਹੂਗਾ। ਜੇ ਤੁਸੀਂ ਇਸੇ ਸੇਮ ਰਾਮਟੈਕਸ ਦੇ ਪਸ਼ਮੀਨੇ ਤੇ ਕਰਵਾਓਗੇ ਤਾਂ ਤੁਹਾਨੂੰ ਇਹ ਬਾਈ ਸੌ ਦੇ ਵਿੱਚ ਪਊਗਾ ਵਿਦ ਵਰਕ ਤੇ ਵਿਦ ਫੈਬਰਿਕ, ਵਿਦਆਊਟ ਦੁਪੱਟਾ ਜੀ। ਜੇ ਤੁਸੀਂ ਇਹਨੂੰ ਸਿਲਕ ਪਸ਼ਮੀਨੇ ਤੇ ਕਰਾਓਗੇ ਇਹੀ ਉਹ ਤੁਹਾਨੂੰ ਤਾਂ ਸਾਢੇ ਪੱਚੀ ਸੌ ਦੇ ਵਿੱਚ ਪਊਗਾ। ਸਿਲਕ ਪਸ਼ਮੀਨੇ ਤੇ ਕਰਵਾ ਸਕਦੇ ਹੋ ਸੇਮ ਵਰਕ। ਬਾਕੀ ਜਿਹਾ ਜਿਹਾ ਤੁਸੀਂ ਵਰਕ ਸਿਲੈਕਟ ਕਰੋਗੇ ਜੀ ਉਹ ਉਸ ਹਿਸਾਬ ਦੇ ਨਾਲ ਲੱਗ ਜੂ। ਮੈਂ ਇਸ ਵਰਕ ਦੇ ਹਿਸਾਬ ਨਾਲ ਤੁਹਾਨੂੰ ਪ੍ਰਾਈਜ਼ ਦੱਸ ਦਿੱਤਾ। ਚਲੋ ਜੀ, ਉਸ ਤੋਂ ਬਾਅਦ ਦੂਸਰਾ ਕਲਰ ਆ ਗਿਆ, ਦੂਸਰਾ ਸੂਟ ਆ ਗਿਆ ਮੇਰਾ। ਇਹਦੇ ਨਾਲ ਦੁਪੱਟਾ ਹਜੇ ਡਾਈ ਹੋਣਾ ਦਿੱਤਾ ਹੋਇਆ। ਦੇਖੋ ਜੀ, ਇਹ ਕਰਿਆ ਜੀ ਗੋਟਾ ਪੱਤੀ ਦਾ ਕੰਮ ਕਰਿਆ ਆਪਾਂ ਨੇ ਇਸ ਤਰ੍ਹਾਂ। ਇਸ ਤਰ੍ਹਾਂ ਇਹ ਗਲੇ ਤੇ ਕੰਮ ਰਹੂਗਾ ਜੀ। ਸਕਾਈ ਬਲੂ ਕਰੇਪ ਇਹ ਬਣਿਆ ਹੈ ਜੀ ਨੈਚੁਰਲ ਕਰੇਪ ਤੇ, ਅਰਜਨ ਦੀ ਕਰੇਪ ਬਣਾਈ ਹੈ ਵਧੀਆ। ਦੇਖੋ ਜੀ, ਇਸ ਤਰ੍ਹਾਂ ਇਹਦਾ ਗੋਟਾ ਪੱਤੀ ਦਾ ਕੰਮ ਮਿਲੂਗਾ ਜੀ। ਇੱਕ ਪਿੰਕ ਕਲਰ ਦਾ ਆਪਾਂ ਇਹਦੇ ਵਿੱਚ ਥ੍ਰੈਡ ਲਾਇਆ ਹੋਇਆ। ਦੇਖੋ, ਇਹਦੇ ਤੁਹਾਨੂੰ ਬਾਂਹ ਤੇ ਵੀ ਸੇਮ ਫਲਾਵਰ ਮਿਲੂਗਾ ਤੇ ਗੋਲਡਨ ਕਲਰ ਦੀ ਪਾਈਪਿੰਗ ਲੱਗੀ ਹੋਈ ਹੈ। ਤੇ ਇਹਦੇ ਘੇਰ ਤੇ ਆਪਾਂ ਨੇ ਇਸ ਤਰ੍ਹਾਂ ਦੇ ਗੋਟਾ ਪੱਤੀ ਲਾ ਕੇ ਹੀ ਫਲਾਵਰ ਬਣਾਏ ਨੇ। ਦੇਖੋ, ਜੇ ਤੁਸੀਂ ਘੇਰ ਤੇ ਇਹਨੂੰ ਨਾਲ ਨਾਲ ਜੋੜਨਾ, ਜ਼ਿਆਦਾ ਕੰਮ ਵਧਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਵਧਾ ਸਕਦੇ ਹੋ। ਜੇ ਤੁਸੀਂ ਐਦਾਂ ਹੀ ਸੇਮ ਰੱਖਣਾ ਤਾਂ ਤੁਸੀਂ ਸੇਮ ਵੀ ਰੱਖ ਸਕਦੇ ਹੋ। ਇਹਦੇ ਤੁਹਾਨੂੰ ਸਲਵਾਰ ਤੇ ਵੀ ਕੰਮ ਮਿਲੂਗਾ ਜੀ ਇਸ ਤਰ੍ਹਾਂ ਗੋਟਾ ਪੱਤੀ ਦਾ ਸੇਮ ਸੇਮ ਬੇਲ ਪੂਰੀ ਹੈਵੀ। ਦੇਖੋ ਜੀ, ਇਹ ਵਾਲੀ ਤੁਹਾਨੂੰ ਇਹ ਤੇ ਬੇਲ ਮਿਲੂਗੀ ਪੂਰੀ, ਗੋਟਾ ਪੱਤੀ ਲੱਗੀ ਹੋਈ ਹੈ ਬਸ, ਜਾਂ ਇੱਕ ਥ੍ਰੈਡ ਲੱਗਿਆ ਹੋਇਆ, ਹੋਰ ਇਹਦੇ ਵਿੱਚ ਕੁਝ ਨਹੀਂ ਐਡ ਹੋਇਆ ਹੋਇਆ। ਤੁਹਾਨੂੰ ਪਤਾ ਵੀ ਗੋਟਾ ਪੱਤੀ ਦੇ ਨਾਲ ਸੂਟ ਦਾ ਪ੍ਰਾਈਜ਼ ਹੈ ਜਿਹੜਾ ਥੋੜ੍ਹਾ ਜਿਹਾ ਵੱਧ ਜਾਂਦਾ। ਜੇ ਤੁਸੀਂ ਇਹਨੂੰ ਕਿਸੇ ਹੋਰ ਵਧੀਆ ਪਿਓਰ ਵਾਲੀ ਫੈਬਰਿਕ ਤੇ ਜਾਓਗੇ ਤਾਂ ਇਹਦਾ ਰੇਟ ਵੱਧ ਜਾਊਗਾ ਜੀ। ਜੇ ਇਸੇ ਸੇਮ ਤੇ ਰੱਖੋਗੇ ਇਹਦਾ ਪ੍ਰਾਈਜ਼ ਰਹੂਗਾ ਜੀ ਵਿਦਆਊਟ ਦੁਪੱਟਾ ਤਿੰਨ ਹਜ਼ਾਰ ਰੁਪਏ ਗੋਟਾ ਪੱਤੀ ਦੇ ਕੰਮ ਨਾਲ। ਜੇ ਸੇਮ ਡਿਜ਼ਾਈਨ ਤੁਸੀਂ ਨੇ ਮਸ਼ੀਨ ਵਰਕ ਦੇ ਵਿੱਚ ਕਰਵਾਉਣਾ ਤਾਂ ਤੁਹਾਨੂੰ ਇਹ ਪੱਚੀ ਸੌ ਚ ਪੈ ਜਾਏਗਾ ਸੇਮ ਫੈਬਰਿਕ ਤੇ, ਵਧੀਆ ਵਾਲੀ ਕਰੇਪ ਤੇ। ਅਗਰ ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦੀ ਵੀ ਤੁਸੀਂ ਹੈ ਨਾ ਫੈਬਰਿਕ ਸਿਲੈਕਟ ਕਰੋਗੇ ਜਾਂ ਜਿਵੇਂ ਦਾ ਵੀ ਤੁਸੀਂ ਡਿਜ਼ਾਈਨ ਸਿਲੈਕਟ ਕਰੋਗੇ ਉਸ ਹਿਸਾਬ ਦੇ ਨਾਲ ਜਿਹੜੇ ਪੈਸੇ ਨੇ ਤੁਹਾਨੂੰ ਲੱਗ ਜਾਣਗੇ। ਇਸ ਸੂਟ ਦਾ ਪ੍ਰਾਈਜ਼ ਰਹੂਗਾ ਜੀ ਤਿੰਨ ਹਜ਼ਾਰ ਰੁਪਏ, ਸੇਮ ਫੈਬਰਿਕ ਤੇ ਸੇਮ ਪ੍ਰਾਈਜ਼ ਸੇਮ ਵਰਕ ਹੋ ਗਿਆ ਜੀ। ਦੇਖੋ, ਬਾਕੀ ਤੁਹਾਡੀ ਚੋਇਸ ਆ, ਜਿਵੇਂ ਦਾ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਕਲਰ ਇਹਦਾ ਬਹੁਤ ਪਿਆਰਾ ਲਾਈਟ ਸਕਾਈ ਬਲੂ ਜਿਹਾ ਕਲਰ ਹੈ। ਕਲਰ ਤੁਸੀਂ ਕੋਈ ਵੀ ਆਪਣੀ ਚੋਇਸ ਦਾ ਕਰਵਾ ਸਕਦੇ ਹੋ।
ਚਲੋ ਜੀ, ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਇਹ ਔਰਗੈਂਜਾ ਜਰੀ ਵਾਲੇ ਸੂਟਾਂ ਦੀ ਫਿਰ ਤੋਂ ਰਿਕਵੈਸਟ ਹੈ ਜੀ, ਜਲਦੀ ਜਲਦੀ ਆਰਡਰ ਕਰ ਲਿਓ। ਬਾਅਦ ਦੇ ਵਿੱਚ ਸੇਮ ਕਲਰ ਮੰਗਵਾਉਣ ਤੇ ਅੱਠ ਦਸ ਦਿਨ ਲੱਗ ਜਾਂਦੇ ਨੇ, ਫਿਰ ਹੈ ਨਾ ਤੁਹਾਡੇ ਜਿਹੜੇ ਵਿਆਹ ਪ੍ਰੋਗਰਾਮ ਨੇ ਉਹ ਲਵੇ ਲੱਗ ਜਾਂਦੇ ਨੇ, ਫਿਰ ਔਖਾ ਹੋ ਜਾਂਦਾ। ਚਲੋ ਜੀ, ਕਰ ਦਿਓ ਜੀ ਵੀਡੀਓ ਨੂੰ ਅੱਗੇ ਸ਼ੇਅਰ ਦੱਬ ਕੇ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।